29 ਸਤ ਨੂੰ ਚੱਕ ਲੋਟਾ ਪਿੰਡ ਦੇ ਵਿੱਚ ਮਾਰਨਿੰਗ ਟਾਈਮ ਤੇ ਕੋਈ 9:30 ਤੋਂ 10:00 ਵਜੇ ਫਾਇਰਿੰਗ ਹੋਈ ਸੀ ਜਿਹਦੇ ਵਿੱਚ ਜਸਪ੍ਰੀਤ ਦੇ ਗੋਲੀਆਂ ਗਾਲੀਆਂ ਮਾਰ ਕੇ ਬੰਦੇ ਅਨਨੋਨ ਬੰਦੇ ਸੀ ਉਸ ਵੇਲੇ ਜੀ ਉਹ ਗੋਲੀਆਂ ਮਾਰ ਕੇ ਭੱਜ ਗਏ ਉਹ ਅਸੀਂ 138 ਨੰਬਰ ਮਕਦਮਾ ਦਰਜ ਕਰਕੇ ਉਹਦੇ ਵਿੱਚ ਕੁਝ ਮੁਰਜ਼ਮ ਅਸੀਂ ਅਰੈਸਟ ਕੀਤੇ ਐ ਅੱਜ ਸਲੀਮਨਾ ਦੇ ਮੁਰਜ਼ਮ ਜਿਹੜਾ ਕਿ ਜਿਹਦਾ ਇੱਕ 27 ਐਵੀਡੈਂਸ ਐਕਟ ਫਰਦਰਿੰਗ ਸਾਫ ਹੁੰਦਾ ਸਾਡਾ ਉਹਦੇ ਚ ਉਹਨੇ ਜੋ ਇਨਕਸਾਫ ਕੀਤਾ ਸੀਗਾ ਉਸ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਇਨਸਪੈਕਟਰ ਸਾਹਿਬ ਮੁਖ ਅਫਸਰ ਥਾਣਾ ਮਾਚੀਵਾੜਾ ਸਾਹਿਬ ਜਦੋਂ ਉਹਨੂੰ ਲੈ ਕੇ ਆਏ ਆ ਪਿਛਲੇ ਪਾਸੇ ਤੋਂ ਹੀ ਦੇਖੋ ਜਿੱਥੇ ਉਹਨੇ ਛਿਫਾ ਕੇ ਲਪੋ ਕੇ ਰੱਖਿਆ ਹੋ ਸੀ ਜਦੋਂ ਉਹਨੇ ਆਪਣੇ ਹੱਥਾਂ ਦੇ ਨਾਲ ਰਿਕਵਰੀ ਕਰਵਾ ਕੇ ਉਹ ਪਿਸਟਲ ਤੋਂ ਬਾਅਦ ਵਾਪਸ ਜਾਣ ਲੱਗੇ ਤਾਂ ਉਹਨੇ ਇਨਸਪੈਕਟਰ ਸਾਹਿਬ ਦੇ ਨਾਲ ਸਕਫਲਿੰਗ ਮਤਲਬ ਆਪਣੇ ਇਹਨਾਂ ਦਾ ਪਿਸਟਲ ਖੋ ਕੇ ਭੱਜਣ ਦੀ ਕੋਸ਼ਿਸ਼ ਕੀਤੀ ਇਸ ਪੱਖ ਨੂੰ ਜੀ ਉਹਦੇ ਵਿੱਚ ਇਮੀਡੀਏਟ ਆਪਣਾ ਪਚਾ ਦੇ ਪੱਖ ਦੇ ਵਿੱਚ ਤੇ ਪਲੱਸ ਕਿ ਉਹ ਭੱਜ ਨਾ ਜਾਵੇ ਤੇ ਇਹਨਾਂ ਫਾਇਰ ਹੋਇਆ ਜਿਹੜਾ ਉਹਦੇ ਲੱਤ ਦੇ ਵਿੱਚ ਲੱਗਿਆ ਤੇ ਬਾਕੀ ਫਿਰ ਉਹਨੂੰ ਇਮੀਡੀਏਟ ਨਾਲ ਸਾਡੇ ਸੀਆਈ ਇਨਸਪੈਕਟਰ ਸਾਹਿਬ ਸੀ ਇਨਸਪੈਕਟਰ ਸਾਹਿਬ ਆਂ ਵੀ ਸੀਗੀ ਪਾਰਟੀ ਤੇ ਇਮੀਡੀਏਟ ਉਹ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਦੇ ਵਿੱਚ ਤੇ ਜਿੱਥੇ ਹੁਣ ਐਮਰਜੈਂਸੀ ਹੁਣੀ ਉਹਨੇ ਜਦੋਂ ਫਰਦਰ ਇਨਕਸ਼ਾਵ ਸਾਮੀ ਕੀਤਾ ਤੇ ਫਿਰ ਉਹਦੇ ਮੁਤਾਬਿਕ ਰਿਕਵਰੀ ਕਰਾਣੀ ਬਹੁਤ ਜ਼ਰੂਰੀ ਸੀ ਤੁਹਾਨੂੰ ਦਿੱਤੇ ਅਸੀਂ ਹੁਣ ਮੌਕਾ ਦੇਖਣ ਵਾਸਤੇ ਜਦੋਂ ਉਹਦੇ ਜਿਹੜਾ ਕੰਟਰੋਲ ਰੂਮ ਸਾਨੂੰ ਪਤਾ ਲੱਗਿਆ ਉਹਦੀ ਪਛਾਣ ਸਲੀਮ ਬੱਜੂ ਯਾਬਾਸੀ ਕਿਥੋਂ ਹੈ ਸਲੀਮ ਸਲੀਮ ਹੈ ਜੀ ਉਹਦਾ ਪਿੰਡ ਹੈਗਾ ਰੁੜਕਾ ਜੀ ਹਾਂ ਉਹਦੇ ਨਾਲ ਦੇ ਸਾਥੀ ਗੁਸਤਖਰ ਫੜ ਲਏ ਜੀ ਨਾਲ ਦੇ ਸਾਥੀ ਉਹ ਰੁੜਕੀ ਹੈ ਹਾਂ ਜੀ ਅਸੀਂ ਉਹਦੇ ਵਿੱਚ ਜੀ ਕੁੱਲ ਤਿੰਨ ਚਾਰ ਅਸੀਂ ਮੁਰਜੇ ਮੈਂ ਅਸੀਂ ਅਰੈਸਟ ਕਰ ਲਏ ਆ ਦੋ ਤਿੰਨ ਰਹਿੰਦੇ ਨੇ ਜਿਹੜੇ ਭੱਜੇ ਹੋਏ ਉਹ ਵੀ ਫੜ ਲਾਂਗੇ ਉਹਦਾ ਮੋਟਿਵ ਕੀ ਸੀ ਉਹ ਲੜਕੇ ਨੂੰ ਮਾਰਨ ਦੇ ਚੱਕਰ ਉਹ ਉਹ ਤੇ ਤਾਂ ਜੀ ਉਹਦਾ ਅਜੇ ਪੂਰਾ ਕਲੀਅਰ ਕਰਨ ਵਾਲਾ ਹੈ ਉਹਦੇ ਵਿੱਚ ਇੱਕ ਅਮਰੀਕਾ ਜੂਏ ਸਿੱਦਾ ਇੱਕ ਉਹ ਕਹਾਣੀ ਜੋੜਦੀ ਹੈ ਜੀ ਅਜੇ ਉਹਦੀ ਪੂਰੀ ਬੈਕਗ੍ਰਾਉਂਡ ਚੈੱਕ ਕਰਾਂਗੇ ਕੋਈ ਫੈਮਲੀ ਦੇ ਵਿੱਚ ਕਿਸ ਨਾ ਕਿਸੇ ਤਰੀਕੇ ਦੇ ਕੋਈ ਜਿਵੇਂ ਨਾ ਬੰਦੇ ਦੇ ਦਿਮਾਗ ਦੇ ਵਿੱਚ ਕੋਈ ਪਿਕਚਰ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੋਣਾ ਦੀ ਜੀ ਉਹਦੇ ਮਤਲਬ ਸਟੋਰੀ ਦੀ ਉਹਦੀ ਬੈਕਗ੍ਰਾਉਂਡ ਉੱਥੇ ਜੋੜਦੀ ਹੈ ਇਹ ਸਪਾਰੀ ਕਿਲਿੰਗ ਮਾਮਲਾ ਸੀ ਜੀ ਇਹ ਸਪਾਰੀ ਕਿਲਿੰਗ ਨੂੰ ਅਗਲਾ ਕਹਿ ਸਕਦੇ ਜੀ ਯੈਸ ਇਹਦੇ ਵਿੱਚ ਸਪਾਰੀ ਕਿਲਿੰਗ ਹੀ ਆ ਜਿਹਨੇ ਉੱਥੇ ਬੈਠੇ ਨੇ ਕਿਵੇਂ ਉਹਨਾਂ ਨੂੰ ਭੇਜਿਆ ਹੈਗਾ ਉਹ ਸਾਰੀ ਸਟੋਰੀ ਜਿਹੜੀ ਆ ਜੇ ਕਲੀਅਰ ਹੋ ਰਹੀ ਆ ਹੌਲੀ ਹੌਲੀ ਤਕਰੀਬਨ ਆਲਮੋਸਟ 80 85% ਅਸੀਂ ਸਟੋਰੀ ਕਲੀਅਰ ਹੋ ਗਈ। ਇੱਥੋਂ ਕੀ ਕੀ ਬਰਾਮਦ ਹੋਈ ਜੋ ਤੋਂ ਹੁਣ ਜਿਹੜੀ ਇੱਥੋਂ ਜੀ ਅੱਜ ਇੱਥੇ ਅਸੀਂ 30 ਵਰਸ ਦਾ ਇੱਕ ਪਿਸਟਲ ਜਿਹੜਾ ਹੈ ਰੋਨੇ ਫਰਦਿੰਗ ਸ਼ਾਮ ਤੱਕ ਆਪਣਾ ਬਰਾਮਦ ਕਰਵਾਇਆ ਪਲੱਸ 5 ਕਾਰਟਿਜ ਤੇ ਇੱਕ ਮੈਗਜ਼ੀਨ ਪਰ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਨਾ ਤੇ ਕੋਈ ਹੋਈ ਤਾਂ ਵੀ ਜਿਹੜੇ ਪਹਿਲਾਂ ਅਰੈਸਟ ਕੀਤੇ ਇਹ ਅਜੇ ਪਰਚਾਡ ਕਾਟ ਕਰ ਰਹੇ ਆ ਉਸ ਬੰਦਿਆਂ ਦੇ ਖਿਲਾਫ ਤਾਂ ਪਤਾ ਲੱਗਿਆ ਸਾਨੂੰ ਹੈਗੇ ਨੇ ਮੁਕਦਮੇ ਇਹ ਪਹਿਲਾਂ ਵੀ ਕੰਮ ਕਰਦੇ ਸੀ ਜਾਂ ਕਿਸ ਤਰ੍ਹਾਂ ਨਹੀਂ ਮਤਲਬ ਕੰਮ ਤਾਂ ਇਸ ਤਰ੍ਹਾਂ ਦਾ ਹੀ ਆ ਇਹਨਾਂ ਦਾ ਜਿਵੇਂ ਪਹਿਲਾਂ ਵੀ ਇੱਕ ਦੋ ਬੰਦੇ ਕ੍ਰਿਮੀਨਲ ਮੁਕਦਮੇ ਦਰਜਾ ਉਹਨਾਂ ਦੇ ਖਿਲਾਫ ਤੇ ਇੱਥੇ ਕਿਦੋਂ ਉਹਨੇ ਛਪਾਇਆ ਸੀ ਰਿਪੋਰਟ ਉਹ ਇੱਥੇ ਛਪਾਉਂਦਾ ਕੀ ਮਟਰ ਸੀ ਜੀ ਜਿਸ ਦਿਨ ਉਹਨਾਂ ਨੇ ਫਾਇਰਿੰਗ ਕੀਤੀ ਫਾਇਰਿੰਗ ਤੋਂ ਬਾਅਦ ਜਾਂਦੇ ਹੋਏ ਇੱਥੇ ਜੰਗਲ ਦੇ ਵਿੱਚ ਛਪਾ ਕੇ ਗਏ ਜੀ ਉਹ ਠੀਕ ਹੈ ਹਾਂਜੀ ਓਕੇ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਸ਼੍ਰੀ ਸਾਈ ਗਰੁੱਪ ਆਫ ਇੰਸਟਿਟਿਊਟ